ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਪਲਾਜ਼ੋ ਦੇ ਹਰੇਕ ਸਾਇਜ਼ ਵਿੱਚ ਲਾਸਟਿਕ ਆਪਾਂ ਨੂੰ ਕਿੰਨੀ ਲੈਣੀ ਹੈ, ਠੀਕ ਹੈ। ਮੰਨ ਲਓ ਆਪਾਂ ਹਿੱਪ ਹੈਗੀ ਆਪਣੀ 16 ਇੰਚ, 16 ਇੰਚ ਹਿੱਪ ਦੇ ਵਿੱਚੋਂ ਆਪਾਂ 5 ਇੰਚ ਮਾਈਨਸ ਕਰਾਂਗੇ ਤਾਂ ਆਪਣਾ ਇੱਥੇ ਆ ਜੂ 11 ਇੰਚ ਲਾਸਟਿਕ, ਠੀਕ ਹੈ। ਤੇ ਆਪਣਾ ਆ ਜੂ 11 ਇੰਚ ਲਾਸਟਿਕ ਆਪਾਂ ਪਾਵਾਂਗੇ 16 ਹਿੱਪ ਲਈ, ਠੀਕ ਹੈ। 18 ਹਿੱਪ ਲਈ ਆਪਾਂ 5 ਇੰਚ ਮਾਈਨਸ ਕਰਾਂਗੇ ਤਾਂ ਆਪਣਾ ਆ ਜੂਗਾ 13 ਇੰਚ ਲਾਸਟਿਕ ਆਪਾਂ ਪਾਵਾਂਗੇ, ਠੀਕ ਹੈ। ਤੇ 20 ਹਿੱਪ ਵਾਲੇ ਲਈ ਆਪਾਂ 5 ਇੰਚ ਮਾਈਨਸ ਕਰਾਂਗੇ ਤਾਂ ਆਪਣਾ 15 ਇੰਚ ਇਲਾਸਟਿਕ ਆਪਾਂ ਲਵਾਂਗੇ, ਠੀਕ ਹੈ। ਇਸੇ ਤਰ੍ਹਾਂ ਹੀ 22 ਹਿੱਪ ਵਾਲਿਆਂ ਲਈ ਆਪਾਂ 5 ਇੰਚ ਇਲਾਸਟਿਕ ਮਾਈਨਸ ਕਰਾਂਗੇ ਤਾਂ ਇੱਥੇ ਆਪਣਾ 17 ਇੰਚ ਆਪਾਂ ਇਲਾਸਟਿਕ ਪਾਵਾਂਗੇ, ਠੀਕ ਹੈ। ਤੇ 24 ਦੇ ਵਿੱਚੋਂ ਆਪਾਂ 5 ਇੰਚ ਮਾਈਨਸ ਕਰਨੇ ਆ ਤੇ ਆਪਣਾ ਇੱਥੇ 19 ਇੰਚ ਜਿਹੜਾ ਇਲਾਸਟਿਕ ਆਪਣਾ ਆ ਜਾਊਗਾ, ਠੀਕ ਹੈ। ਇਸੇ ਤਰ੍ਹਾਂ ਹੀ 26 ਦੇ ਵਿੱਚੋਂ ਆਪਾਂ 5 ਇੰਚ ਮਾਈਨਸ ਕਰਾਂਗੇ ਤਾਂ ਆਪਣਾ 21 ਇੰਚ ਇਲਾਸਟਿਕ ਹੈ ਜਿਹੜੀ ਆਪਣੀ ਆਊਗੀ, ਠੀਕ ਹੈ। ਸਾਰੇ ਸਾਈਜ਼ ਦੇ ਲਈ ਤੁਸੀਂ ਇਸੇ ਤਰ੍ਹਾਂ ਹੀ ਇਸ ਤੋਂ ਵੀ ਵੱਧ ਘੱਟ ਨਾਪ ਆ ਜਿੰਨਾ ਵੀ, ਜੇ 24 ਦੇ ਥਾਂ ਤੇ ਆਪਣਾ 23 ਇੰਚ ਇਲਾਸਟਿਕ ਬਣਦਾ ਤਾਂ ਤੁਸੀਂ ਉਹਦੇ ਵਿੱਚੋਂ 5 ਇੰਚ ਮਾਈਨਸ ਕਰਨਾ। ਜੇ ਆਪਣਾ 20 ਹੈ, ਜਿਵੇਂ ਆਪਣਾ 19 ਹੋ ਗਿਆ ਤੇ 19 ਦੇ ਵਿੱਚੋਂ ਆਪਾਂ 5 ਇੰਚ ਮਾਈਨਸ ਕਰਨਾ। ਉਸੇ ਤਰ੍ਹਾਂ ਤੁਸੀਂ ਸਾਰੇ ਸਾਈਜ਼ ਦੇ ਵਿੱਚ ਇਸੇ ਤਰ੍ਹਾਂ ਹੀ ਮਾਈਨਸ ਕਰਕੇ ਤੇ ਇਲਾਸਟਿਕ ਪਾਉਣੀ ਹੈ। ਇਲਾਸਟਿਕ ਕਿਵੇਂ ਲੈਣੀ ਹੈ ਆਪਾਂ ਤੁਹਾਨੂੰ ਇਸ ਤਰ੍ਹਾਂ ਦੱਸਦੇ ਹਾਂ। ਮੰਨ ਲਓ ਆਪਣੇ ਕੋਲੇ 16 ਇੰਚ ਸਾਈਜ਼ ਲਈ ਆਪਾਂ ਇਲਾਸਟਿਕ ਲੈਣ ਲੱਗੇ ਹਾਂ ਤੇ 16 ਦੇ ਵਿੱਚੋਂ ਆਪਾਂ 5 ਇੰਚ ਮਾਈਨਸ ਕਰ ਲੈਣੇ ਆ ਤੇ ਆਪਣਾ ਇਹ 11 ਇੰਚ ਆ ਗਿਆ ਵਿੱਚੋਂ, 1 2 3 4 5, ਠੀਕ ਹੈ। 11 ਇੰਚ ਇਲਾਸਟਿਕ ਆਪਾਂ ਲੈ ਲਿਆ। 11 ਇੰਚ ਇਲਾਸਟਿਕ ਨੂੰ ਇਸ ਤਰ੍ਹਾਂ ਆਪਾਂ ਡਬਲ ਫੋਲਡ ਕਰ ਲੈਣਾ। ਇਹ ਆਪਣੇ ਕੋਲੇ 11 ਇੰਚ ਹੀ ਹੈ, ਇਹਦੇ ਵਿੱਚੋਂ ਹੀ ਆਪਣਾ ਜਿਹੜਾ ਮਾਰਜਨ ਆ ਨਿਕਲਣਾ। ਇੱਥੋਂ ਆਪਾਂ ਕਟਿੰਗ ਕਰਕੇ ਤੇ ਇੱਥੇ ਇਹਦੇ ਵਿੱਚ ਹੀ ਆਪਾਂ ਇਹ ਸਿਲਾਈ ਲਗਾਉਣੀ ਹੈ। ਇਸ ਤੋਂ ਆਪਾਂ ਵੱਧ ਇਹ ਇਲਾਸਟਿਕ ਨਹੀਂ ਰੱਖਣੀ, ਠੀਕ ਹੈ। ਇਹ ਇਲਾਸਟਿਕ ਆਪਾਂ 11 ਇੰਚ ਹੀ ਕਟਾਈ ਕਰਾਂਗੇ 16 ਇੰਚ ਹਿੱਪ ਵਾਲਿਆਂ ਲਈ, ਠੀਕ ਹੈ। ਇਸ ਤਰ੍ਹਾਂ ਆਪਣੀ ਜਿਹੜੀ ਇਹ ਪੂਰੀ ਫਿਟਿੰਗ ਆ ਜਾਂਦੀ ਹੈ ਆਪਣੇ ਹਿੱਪ ਦੇ ਹਿਸਾਬ ਦੇ ਨਾਲ ਇਲਾਸਟਿਕ ਦੀ, ਠੀਕ ਹੈ। ਨਾ ਵਧੂਗੀ ਤੇ ਨਾ ਘਟੂਗੀ। ਇਸੇ ਤਰ੍ਹਾਂ ਹੀ ਤੁਸੀਂ 21 ਇੰਚ ਵਾਲਿਆਂ ਲਈ ਵੀ ਲੈਣਾ, ਉਹ ਵੀ ਤੁਸੀਂ ਉਹਦਾ ਅੱਧ ਕਰਕੇ ਤੇ 21 ਇੰਚ ਜਿਹੜੀ ਇਲਾਸਟਿਕ ਹੈ ਤੇ ਉਹ ਵੀ ਲੈ ਲੈਣੀ ਹੈ 5 ਇੰਚ ਮਾਈਨਸ ਕਰਕੇ। ਇਸ ਤਰ੍ਹਾਂ ਤੁਹਾਡੇ ਇਹ ਜਿਹੜੀ ਪੂਰੀ ਪ੍ਰੋਪਰ ਫਿਟਿੰਗ ਦੇ ਨਾਲ।